ਭਾਈ ਹਰਦੀਪ ਸਿੰਘ ਨਿੱਜਰ ਦਾ ਜਿਹੜਾ ਦੀ ਸ਼ਹਾਦਤ ਹੈ, 18 ਜੂਨ 2023 ਨੂੰ ਵੈਨਕੂਵਰ ਦੇ ਵਿੱਚ ਜਿਹੜਾ ਸਰੀ ਦਾ ਗੁਰਦੁਆਰਾ, ਉੱਥੋਂ ਜਦੋਂ ਸੇਵਾ ਕਰਕੇ ਉਹ ਘਰ ਜਾ ਰਹੇ ਸਨ ਵਾਪਸ ਆਪਣੇ, ਤਾਂ ਉਹਨਾਂ ਨੂੰ ਇੱਕ ਚਿੱਟੇ ਰੰਗ ਦੀ ਕਾਰ ਚੋਂ ਆਏ ਦੋ ਜਿਹੜੇ ਭਾਰਤੀ ਅੱਤਵਾਦੀ ਸਨ, ਉਹਨਾਂ ਨੇ ਗੋਲੀਆਂ ਮਾਰ ਦਿੱਤੀਆਂ। ਤਕਰੀਬਨ ਉਸ ਵੇਲੇ ਉਹਨਾਂ ਨੇ 50 ਗੋਲੀਆਂ ਚਲਾਈਆਂ ਤੇ ਉਹ ਮੌਕੇ ਤੇ ਸ਼ਹੀਦ ਹੋ ਗਏ। ਉਹਨਾਂ ਨੇ ਆਪਣੇ ਸਾਹ ਤਿਆਗ ਦਿੱਤੇ। ਤੇ ਇਹ ਸਾਰਿਆਂ ਨੂੰ ਪਤਾ ਕਿ ਖਾਲਿਸਤਾਨ ਦਾ ਜਿਹੜਾ ਅੰਦੋਲਨ ਹੈ, ਸੰਘਰਸ਼ ਹੈ, ਉਹਦੇ ਇੱਕ ਵੱਡੇ ਲੀਡਰ ਸਨ ਤੇ ਸਰੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੀ ਸਨ। ਉਹਨਾਂ ਦਾ ਪੁੱਤਰ ਹੈ ਬਲਰਾਜ ਸਿੰਘ, ਮਤਲਬ ਉਹ ਜਦੋਂ ਭੱਜ ਕੇ ਮੌਕੇ ਵਾਲੀ ਥਾਂ ਤੇ ਪਹੁੰਚਿਆ ਤਾਂ ਉਹਨੇ ਦੇਖਿਆ ਕਿ ਜਿਹੜਾ ਹਾਲ ਉੱਥੇ ਹੈਗਾ ਕਾਰ ਦਾ ਜਾਂ ਗੱਡੀ ਦਾ, ਜਿਸ ਤਰੀਕੇ ਨਾਲ ਪਈ ਆ, ਉਹਦੇ 'ਚ ਕੋਈ ਹਰਕਤ ਨਹੀਂ ਹੈਗੀ। ਉਹ ਕਹਿੰਦੇ ਕਿ ਬਲਰਾਜ ਸਿੰਘ ਕਹਿੰਦੇ ਨੇ ਕਿ ਜਿਵੇਂ ਹੀ ਮੈਂ ਟਰੱਕ ਦੇਖਿਆ ਜਿਹਦੇ 'ਚ ਉਹ ਸਵਾਰ ਸਨ, ਤਾਂ ਮੈਂ ਦੂਰੋਂ ਹੀ ਸਮਝ ਗਿਆ ਸੀ ਕਿ ਜਿਹੜਾ ਸਾਡਾ ਬਾਪੂ ਆ ਉਹ ਚਲਾਣਾ ਕਰ ਗਿਆ, ਅਕਾਲ ਪੁਰਖ ਵਾਹਿਗੁਰੂ ਕੋਲ ਚਲਾ ਗਿਆ ਸਾਡਾ ਬਾਪੂ। ਤੇ ਇਹ ਬਲਰਾਜ ਸਿੰਘ ਦੇ ਸ਼ਬਦ ਨੇ। ਸੋ ਇਸ ਦੇ ਨਾਲ ਹੀ ਹੁਣ ਗੱਲ ਆ ਜਾਂਦੀ ਹੈ ਗੁਰਪਤਵੰਤ ਸਿੰਘ ਪੰਨੂ ਦੀ। ਭਾਈ ਨਿੱਜਰ ਦੀ ਸ਼ਹਾਦਤ ਤੋਂ ਜਿਹੜਾ ਰਾਤ ਨੂੰ ਪੰਨੂ ਨੂੰ ਫੋਨ ਕੀਤਾ ਤੇ ਚੇਤਾਵਨੀ ਦਿੱਤੀ ਕਿ ਕੁਝ ਲੋਕ ਹਥਿਆਰ ਲੈਣ ਬਾਰੇ ਪੁੱਛ ਰਹੇ ਨੇ। ਸੋ ਨਿੱਜਰ ਸ਼ਹੀਦ ਹੋਣ ਤੋਂ ਬਾਅਦ ਅਮਰੀਕਾ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਨਿਊਯਾਰਕ ਦੇ ਵਿੱਚ ਵਕੀਲ ਨੇ, ਖਾਲਿਸਤਾਨੀ ਲੀਡਰ ਨੇ, ਉਹਨਾਂ ਨੂੰ ਵੀ ਕਤਲ ਕਰਨ ਦੀ ਇੱਕ ਸਾਜ਼ਿਸ਼ ਸੀ, ਜਿਹੜੀ ਕੋਸ਼ਿਸ਼ ਸੀ, ਉਹ ਚੱਲ ਰਹੀ ਸੀ ਪਹਿਲਾਂ ਹੀ। ਨਿਖਿਲ ਗੁਪਤਾ ਇੰਡੀਅਨ ਸਿਟੀਜ਼ਨ, ਭਾਰਤੀ ਅੱਤਵਾਦੀ, ਉਸਨੇ ਇੱਕ ਹਿਟਮੈਨ, ਇੱਥੇ ਅਸੀਂ ਇੱਕ ਕਹਿ ਸਕਦੇ ਹਾਂ ਕਿ ਫੇਕ ਹਿਟਮੈਨ, ਉਹ ਅਸਲ ਦੇ ਵਿੱਚ ਡੀਈਏ ਦਾ ਏਜੰਟ ਸੀ, ਇਸ ਕਰਕੇ ਅਸੀਂ ਫੇਕ ਹਿਟਮੈਨ ਕਹਿ ਸਕਦੇ ਹਾਂ। ਉਹਨੂੰ 15,000 ਡਾਲਰ ਦਿੱਤੇ, ਬਾਕੀ 1 ਲੱਖ ਡਾਲਰ ਦੇਣ ਦਾ ਵਾਅਦਾ ਵੀ ਕੀਤਾ ਗਿਆ। ਨਿਖਿਲ ਗੁਪਤਾ ਪ੍ਰਾਗ 'ਚ ਫੜਿਆ ਗਿਆ ਤੇ ਚੈਕ ਜਿਹੜਾ ਰਿਪਬਲਿਕ ਕੰਟਰੀ ਆ ਉਹਦੀ ਰਾਜਧਾਨੀ ਨਿਊਯਾਰਕ ਅਦਾਲਤ ਦੇ ਵਿੱਚ ਉਸਨੇ ਕਿਹਾ ਕਿ ਮੈਂ ਗਿਲਟੀ ਨਹੀਂ ਹੈਗਾ, ਮੈਂ ਦੋਸ਼ੀ ਨਹੀਂ ਹੈਗਾ, ਉਹਨੇ ਪਲੀ ਕੀਤਾ ਤੇ ਐਸੇ ਕਰਕੇ ਕੇਸ ਚੱਲ ਰਿਹਾ, ਨਹੀਂ ਤਾਂ ਹੁਣ ਤੱਕ ਨਿਪਟਾਰਾ ਹੋ ਜਾਣਾ ਸੀ। ਸਬੂਤ ਸਾਰੇ ਉਸ ਦੇ ਵਿਰੋਧ ਦੇ ਵਿੱਚ ਨੇ, ਸਬੂਤ ਸਾਰੇ ਸਰਕਾਰ ਕੋਲ ਹੈ ਨੇ ਉਸ ਦੀਆਂ ਅੱਤਵਾਦੀ ਕਾਰਵਾਈਆਂ ਦੇ ਵਿੱਚ ਸ਼ਾਮਲ ਹੋਣ ਦੇ।